ਜ਼ਿਲ੍ਹਾ ਫਿਰੋਜ਼ਪੁਰ ਵਿੱਚ ਬੀਤੀ ਰਾਤ ਗਨ ਪੁਆਇੰਟ ਤੇ ਬਾਈਕ ਸਵਾਰ ਦੋ ਵਿਅਕਤੀਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਹੀ ਨਹੀਂ ਰਿਹਾ, ਬੇਖੌਫ ਹੋ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਇਹੋ ਜਿਹੀ ਇੱਕ ਲੁੱਟ ਦੀ ਘਟਨਾ ਦੁਕਾਨਦਾਰ ਨਾਲ ਵਾਪਰੀ। ਦੁਕਾਨਦਾਰ ਨੇ ਦੱਸਿਆ ਕਿ ਲੁੱਟ ਕਰਨ ਆਏ ਨੌਜਵਾਨ ਨਾਬਾਲਗ ਲੱਗ ਰਹੇ ਸਨ। ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਕੇਵਲ ਕਾਰਵਾਈ ਦੀ ਗੱਲ ਕਰ ਰਿਹਾ ਹੈ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਇਹਨਾਂ ਚੋਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਛਾਉਣੀ ਦੇ ਵਿੱਚ ਜਿਹੜੀ ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਜਿਹੜੀ ਹੈ, ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ?
ਦੇਖੋ ਜੀ, ਇਸ ਵੇਲੇ ਹਾਲਾਤ ਇਹ ਨੇ ਬਈ ਜਦੋਂ ਦੀ punjab 'ਚ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਪ੍ਰਸ਼ਾਸਨ ਬਿਲਕੁਲ ਸੁਸਤ ਹੋ ਗਿਆ, ਕੋਈ ਸੁਣਵਾਈ ਨਹੀਂ ਹੈ। ਸਰੇਆਮ ਜੂਏ ਸੱਟੇ ਚੱਲ ਰਹੇ ਹੈ, ਸਰੇਆਮ ਸਟੋਰੀ ਆਪਣਾ ਕੰਮ ਕਰ ਰਹੇ ਹੈ, ਗਲੀ ਮਹੱਲੇ ਨੁੱਕੜ ਤੇ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਵਪਾਰੀਆਂ ਦੀ ਕੋਈ ਸੁਰੱਖਿਆ ਨਹੀਂ ਹੈ। ਦਿਨ ਦਿਹਾੜੇ ਆ ਜਿਹੜੇ ਮੁੰਡੇ ਲੁੱਟਾਂ ਕਰਕੇ ਲਾਏ ਗਏ ਆ, ਇਹ ਮੁੰਡੇ ਪਹਿਲਾਂ ਵੀ ਇਸੇ ਚੌਕ ਦੇ ਵਪਾਰੀ ਨੂੰ ਲੁੱਟ ਚੁੱਕੇ ਆ। ਮੈਂ ਹੁਣੇ ਐਸਪੀ ਸਾਹਿਬ ਨੂੰ ਫੋਨ ਕੀਤਾ ਤੇ ਐਸਪੀ ਸਾਹਿਬ ਕਹਿੰਦੇ ਉਹ ਅਪਰਾਧੀ ਦੁਬਾਰਾ ਵਾਪਸ ਆ ਗਿਆ। It means police ਪ੍ਰਸ਼ਾਸਨ ਨੂੰ ਪਤਾ ਵੀ ਕਿਹੜੇ ਕਿਹੜੇ ਬੰਦੇ ਨੇ। ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕੋਈ ਵੀ ਸਾਡੀਆਂ ਧੀ ਧੀਆਂ, ਮਾਵਾਂ, ਭੈਣਾਂ ਸੁਰੱਖਿਅਤ ਨਹੀਂ ਹੈਗੀਆਂ ਨੇ। ਕਿਸੇ ਦਾ ਮੋਬਾਈਲ ਖੋਹ ਲੈਂਦੇ ਆ, ਕਿਸੇ ਦੀ ਚੈਨ ਖੋਹ ਲੈਂਦੇ ਆ, ਕਿਸੇ ਦੀ ਬਾਲੀਆਂ ਖੋਹ ਲੈਂਦੇ ਆ। ਅੱਜ ਜਿਹੜੇ ਪਿਸਤੌਲ ਦਿਖਾ ਕੇ ਵਪਾਰੀ ਨੂੰ ਲੁੱਟਿਆ ਗਿਆ, ਇਹ ਬਹੁਤ ਸ਼ਰਮਨਾਕ ਗੱਲ ਹੈ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ, ਜੇ ਸਵੇਰ ਤੱਕ ਗ੍ਰਿਫਤਾਰੀ ਨਾ ਹੋਈ, ਅਸੀਂ ਅਨਿਸ਼ਚਿਤ ਕਾਲ ਵਾਸਤੇ ਬਾਜ਼ਾਰ ਬੰਦ ਰੱਖਾਂਗੇ ਕਰਾਂਗੇ ਤੇ ਨਾਲੇ ਅਸੀਂ ਧਰਨਾ ਲਾਵਾਂਗੇ, ਸੜਕਾਂ ਜਾਮ ਕਰਾਂਗੇ, ਤੇ ਜੇ ਕੱਲ ਨੂੰ ਕੋਈ ਵੀ ਅਵੀ ਨਬੀ ਹੋ ਗਈ, ਉਹਦਾ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ।
ਅੱਜ ਦੀ ਜਿਹੜੀ ਤਾਜ਼ੀ ਘਟਨਾ ਕਹਿ ਰਹੇ ਹੋ, ਇਹ ਕਿੱਥੇ ਹੋਈ ਹੈ?
ਮੁਰਦਾਬਾਦ, ਮੁਰਦਾਬਾਦ।
ਅੱਜ ਦੀ ਜਿਹੜੀ ਤਾਜ਼ੀ ਘਟਨਾ ਕਿੱਥੇ ਹੋਈ ਹੈ ਤੇ ਕੀ ਇਹਨਾਂ 'ਚ ਕਿੰਨਾ ਨੁਕਸਾਨ ਹੋਇਆ?
ਇਹ ਸਾਡੇ ਵਪਾਰੀ ਨੇ ਜੀ, ਸਾਡੇ ਅਸ਼ੋਕ ਮਾਵਰ ਜੀ ਨੇ, ਇਹ ਪੂਰਬ ਜ਼ਿਲ੍ਹਾ ਪ੍ਰਧਾਨ ਨੇ ਵਪਾਰ ਮੰਡਲ ਦੇ। ਜੇ ਸਾਡਾ ਪੂਰਬ ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਸੁਰੱਖਿਅਤ ਨਹੀਂ ਹੈ, ਆਜ਼ਾਦ ਚੌਕ ਜਿੱਥੇ ਸਾਰਾ ਕਰਿਆਨੇ ਦਾ ਮੋਟਾ ਕੰਮ ਹੁੰਦਾ ਹੈ, ਲੱਖਾਂ ਦੀਆਂ ਪੇਮੈਂਟਾਂ ਦਾ ਲੈਣ ਦੇਣ ਹੁੰਦਾ ਹੈ, ਉਹ ਬਾਜ਼ਾਰ ਸੁਰੱਖਿਅਤ ਨਹੀਂ ਹੈ ਤੇ ਛੋਟਾ ਵਪਾਰੀ ਕਿੱਥੋਂ ਸੁਰੱਖਿਅਤ ਰਹੇਗਾ?
ਕੀ ਨਾਮ ਹੈ ਜੀ ਤੁਹਾਡਾ?
ਇਹ- ਇਹਨਾਂ ਦਾ ਨਾਮ ਅਸ਼ੋਕ ਮਾਵਰ ਹੈ ਜੀ।
ਉਹ ਭਾਈ, punjab Punjab ਸਰਕਾਰ ਮੁਰਦਾਬਾਦ ਕਰੋ।
भाई जी, क्या बात हुई है?
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਪਹਿਲਾਂ ਤਾਂ ਇਸ ਤਰ੍ਹਾਂ ਮੈਂ ਸ਼ਾਮੀ ਸੱਤ ਵਜੇ ਆਪਣੀ ਦੁਕਾਨ ਬੰਦ ਕਰ ਰਿਹਾ ਸੀ, ਅੱਠ ਵਜੇ ਦਾ ਟਾਈਮ ਸੀਗਾ ਜੀ।
कहाँ पे क्या बात हुई है जी?
ਅੱਠ ਵਜੇ ਦਾ ਟਾਈਮ ਸੀ, ਮੈਂ ਆਪਣੀ ਦੁਕਾਨ ਬੰਦ ਕਰ ਰਿਹਾ ਸੀ, ਮੈਂ ਤੇ ਮੇਰਾ ਭਰਾ ਸੀਗਾ। ਦੋ ਲੜਕੇ ਆਏ, ਅੰਡਰ ਏਜ, ਨੀਅਰ ਅਬਾਊਟ ਉਹਨਾਂ ਦੀ ਉਮਰ ਸਤਾਰਾਂ ਅਠਾਰਾਂ ਸਾਲ ਹੋਣੀ। ਆਏ ਕਿ ਦੋ ਮਿੰਟ ਦੁਕਾਨ ਖੋਲੀ ਰੱਖੀ, ਬੰਦ ਨਾ ਕਰੀ। ਮੈਂ ਕਿਹਾ, ਭਾਈ ਸਾਹਿਬ, ਸਮਾਨ ਅੰਦਰ ਹੋ ਗਿਆ। ਖੋਲੀ ਰੱਖੀ। ਮੈਂ ਕਿਹਾ, ਦੱਸੋ ਕੀ ਚਾਹੀਦਾ? ਘਿਓ ਕੱਢ, ਤੇਲ ਕੱਢ, ਤੈਨੂੰ ਸੁਣਿਆ ਨਹੀਂ, ਮੈਂ ਪਿਸਟਲ ਕੱਢ ਲਾਂਗਾ, ਸਮਾਨ ਕੱਢ, ਮੈਂ ਜੇਲ੍ਹ 'ਚ ਸਮਾਨ ਭੇਜਣਾ ਹੁਣੇ, ਸਮਾਨ ਕੱਢ, ਬਦਾਮ ਕੱਢ, ਕਾਜੂ ਕੱਢ। ਉਸੇ ਟਾਈਮ ਉਹਨੇ ਬਾਊਜੀ ਪਿਸਟਲ ਵਿਖਾਣ ਲੱਗ ਪਿਆ, ਸਾਡੀ ਜਾਨ ਹੋ ਗਈ। ਸਾਰਾ ਸਮਾਨ ਫੜਿਆ ਤੇ ਫਰਾਰ ਹੋ ਗਏ ਜਨਾਬ। ਮੈਨੂੰ ਮਾਰਨ ਦੀ ਧਮਕੀ ਦਿੱਤੀ, ਕਹਿੰਦਾ ਇਹ ਸੱਚੋ ਮੇਰੀ ਜੇਬ 'ਚ ਹੈ, ਅਗਰ ਕਿਸੇ ਨੇ ਕੋਈ ਵਾਰਦਾਤ ਜਾਂ ਕਿਸੇ ਸਵੇਰੇ ਕੰਪਲੇਂਟ ਦਿੱਤੀ ਤਾਂ ਦੁਕਾਨ ਨਹੀਂ ਖੁੱਲੂਗੀ, ਸਵੇਰੇ ਤੁ- ਤੁਹਾਡੀ ਲਾਸ਼ਾਂ ਵਿਛਾ ਦਿਆਂਗਾ ਮੈਂ। ਉਹ ਇਹ ਸਰ ਸਾਢੇ ਅੱਠ ਵਜੇ ਦਾ ਸਮਾਂ ਸੀਗਾ, ਸਾਢੇ ਅੱਠ ਵਜੇ ਦਾ ਸਮਾਂ ਹੈ।
ਕਿੰਨੇ ਵਜੇ ਦਾ ਸਮਾਂ ਸੀਗਾ ਤੇ पुलिस को फोन किया आपने?
ਵਗਦਾ ਬਾਜ਼ਾਰ ਹੈ।
पुलिस को पुलिस को ਦਿੱ-
ਪੁਲਿਸ ਪ੍ਰਸ਼ਾਸਨ ਨੂੰ ਵੀਹ ਪੱਚੀ ਮਿੰਟ ਹੋ ਗਏ ਫੋਨ ਕੀਤੇ ਹੋਏ, ਹਜੇ ਤੱਕ ਕੋਈ ਪੁਲਿਸ ਦਾ ਬੰਦਾ ਸਾਡੇ ਕੋਲ ਨਹੀਂ ਪਹੁੰਚਿਆ ਹੋਇਆ ਹੈ। ਕੋਈ ਪੀਸੀਆਰ ਇੱਥੇ, ਕੋਈ ਵੀਹ ਵੀਹ ਪੀਸੀਆਰ ਕਿਸੇ ਵੀ ਟਾਈਮ ਕੋਈ ਨਹੀਂ ਆਂਦੀ ਜਾਂਦੀ।
ਕਿੱਥੇ ਦੁਕਾਨ ਕਿੱਥੇ ਮੌਜੂਦ ਹੈਗੀ ਤੁਹਾਡੀ?
ਆਜ਼ਾਦ ਚੌਕ ਤੇ ਦੁਕਾਨ, ਭਰੇ ਬਾਜ਼ਾਰ 'ਚ ਦੁਕਾਨ ਮੌਜੂਦ ਹੈਗੀ ਹੈ।
पहले भी घटना थी चौक पे ऐसी कोई?
ਇਸ ਚੌਂਕ ਤੇ ਹਰ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਦੁਕਾਨਦਾਰ ਨੂੰ ਆ ਕੇ ਧਮਕੀਆਂ ਮਿਲਦੀ ਹੈ, ਸਮਾਨ ਲੁੱਟ ਕੇ ਲੈ ਜਾਂਦੇ ਹੈ।
ਪੂਰੀ ਛਾਵਣੀ 'ਚ ਕੰਮ ਹੈ ਜੀ ਇਹ।
ਪੂਰੀ ਛਾਵਨੀ 'ਚ ਗੁੰਡਾਗਰਦੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਮਹਾਵਰ ਹੈ।
सर, जो आज जो ये मसला हुआ है सर, क्या कहना चाहेंगे इसके बारे में?
ਆ ਜਿਹੜਾ ਮਸਲਾ ਹੈਗਾ, ਸਾਡੀ ਟੀਮ ਬਣ ਗਈ ਹੈ, ਹੁਣ ਟੀਮਾਂ ਬਣਾ ਕੇ ਹੁਣ ਰੇਡ ਕਰ ਰਹੇ ਹਾਂ ਅਸੀਂ। ਹੋਪਫੁਲ ਹਾਂ, ਅਸੀਂ ਮਾਰਨਿੰਗ ਮਾਰਨਿੰਗ ਤੇ ਬੰਦਾ ਫੜ ਲਾਂਗੇ। ਠੀਕ ਹੈ ਜੀ। ਨਾਲ ਦੇ ਨਾਲ ਮੈਂ ਆ ਵੀ ਆਸ਼ਵਾਸਨ ਦਿੰਦਾ ਕਿ ਜਿਹੜਾ ਹੈਗਾ ਪੈਟਰੋਲਿੰਗ ਵਧਾਈ ਜਾ ਰਹੀ ਹੈ।
ਸਰ, ਇਹਨਾਂ ਵੱਲੋਂ ਜਿਹੜਾ ਰੋਡ ਜਾਮ ਕਰ ਦਿੱਤਾ ਗਿਆ ਸਰ, ਫਿਰ ਵੀ ਅ, ਜਿਹੜਾ ਖੋਲਣ ਦੀ ਹਾਲੇ ਤੱਕ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਕੀ ਕਹਿਣਾ ਇਹਨਾਂ ਦਾ?
ਨਹੀਂ ਨਹੀਂ ਨਹੀਂ, ਇਹਨੂੰ ਅਸੀਂ ਅਸੀਂ ਗੱਲਬਾਤ ਕੀਤਾ ਹੈਗਾ। ਗੱਲਬਾਤ ਕਰਕੇ ਰੋਡ ਜਿਹੜੀ ਹੈ ਉਹ ਖੁੱਲ ਗਈ ਹੈਗੀ ਤੇ ਜਿਹੜਾ ਬੰਦਾ ਹੈਗਾ ਉਹ ਪਹਿਲਾਂ ਵੀ ਪਰਚੇ ਵਿੱਚ ਨੋਮੀਨੇਟਡ ਸੀਗਾ, ਹੁਣ ਬਾਹਰ ਆਇਆ ਹੈਗਾ ਪੰਜ ਦਸ ਦਿਨ ਪਹਿਲਾਂ, ਉਹਨੂੰ ਦੁਬਾਰਾ ਫੜ ਕੇ ਪਰਚਾ ਦੇ ਰਿਹਾ ਸੀ। ਪਰਚਾ ਦੇ ਕੇ ਹੁਣੀ ਹੁਣੀ ਫੜ ਲਾਂਗੇ।
ਸਰ, ਆਏ ਦਿਨ ਛਾਉਣੀ 'ਚ ਵਾਰਦਾਤਾਂ ਦਾ ਅੰਜਾਮ ਦਿੱਤਾ ਜਾ ਰਿਹਾ ਸਰ, ਕਿ ਅ, ਕਿਵੇਂ ਦੇਖਦੇ ਹੋ ਕਿ ਮਤਲਬ ਇਹ ਗਸ਼ਤ ਨਹੀਂ ਕਰਾਉਣੀ ਚਾਹੀਦੀ ਸਰ, ਲੱਗਦਾ ਨਹੀਂ ਕਿ ਗਸ਼ਤ?
ਨਹੀਂ, ਆ ਤਾਂ ਦੇਖੋ ਆ ਆ ਤਾਂ ਦੇਖੋ ਆ ਹੁਣ ਬਹੁਤ ਦਿਨੋਂ ਤੱਕ ਕੋਈ ਵਾਰਦਾਤ ਨਹੀਂ ਸੀਗੀ। ਆ ਤੋਂ ਪਹਿਲੀ ਵਾਰਦਾਤ ਜਿਹੜੀ ਧਿਆਨ ਚ ਆਈ ਹੈ, ਇਹ ਹੁਣੀ ਬੰਦਾ ਫੜ ਲਾਂਗੇ ਅਸੀਂ।
ਸਰ, ਇਹਨਾਂ ਦਾ ਕਹਿਣਾ ਕਿ ਕੁਝ ਦਿਨ ਪਹਿਲਾਂ ਵੀ ਜਿਹੜਾ ਇੱਥੇ ਅ, ਮਾਰਕੁੱਟ ਕਰਕੇ ਜਿਹੜੇ ਆ ਲੁੱਟ ਖੋਹ ਕੀਤੀ ਸੀ, ਪਰ ਉਹਨਾਂ ਡਰਾਵਾ ਦੇ ਕੇ ਜਾਂਦੇ ਆ ਕਿ ਪੁਲਿਸ ਨੂੰ ਦੱਸਿਆ ਤਾਂ।
ਉਹ ਵੀ ਉਹ ਵੀ ਵੈਰੀਫਾਈ ਕਰਾ ਲਾਂਗੇ, ਉਹ ਵੀ ਵੈਰੀਫਾਈ ਕਰਾ ਲਾਂਗੇ।
ਸਾਰੇ ਬੰਦੇ ਦੀ ਕੋਈ ਪਛਾਣ ਹੋਈ?
ਬੰਦਾ ਪਛਾਣ ਲਿੱਤਾ ਗਿਆ ਹੈ, ਪਰਚਾ ਦੇ ਰਹੇ ਹਾਂ ਅਸੀਂ ਤੇ ਬੰਦਾ ਵੀ ਫੜ ਲਾਂਗੇ ਮਾਰਨਿੰਗ ਮਾਰਨਿੰਗ ਤੱਕ। ਠੀਕ। ਰੇਡ ਟੀਮਾਂ ਬਣਾ ਕੇ ਰੇਡ ਕੀਤੀ ਜਾ ਰਹੀ ਆ, ਹੁਣੀ ਫੜ ਲਾਂਗੇ ਤੇ ਰੋਡ ਵੀ ਖੁੱਲ ਗਿਆ ਹੈਗਾ ਜੀ।
ਠੀਕ।
ਧੰਨਵਾਦ ਜੀ।
ਪੰਜਾਬ ਸਰਕਾਰ ਲੁਟੇਰੋਂ ਕੀ ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਲੁਟੇਰੋਂ ਕੀ ਸਰਕਾਰ! मेरा नाम मूली है, पुलिस मेरी जेब में है।
ਇੱਕ ਦਿਨ ਕੇ ਅੰਦਰ ਬੰਦਾ ਫੜ ਲਾਂਗੇ। ਐਸੀ ਹਾਂਜੀ
हाँ जी, हाँ जी सर, बिल्कुल।
ਜੇ ਦਿਨ ਇੱਕ ਦਿਨ ਬੰਦਾ ਨਾ ਫੜਾ ਫਿਰ ਦੱਸੋ। ਆਜੋ, ਪਰਚਾ ਹੁਣੀ ਕਰਾਈਏ।
ਲੇਡੀ ਚੁੱਕ ਲੈ ਲੇਡੀ ਨੂੰ ਚੁੱਕ ਲੈ।